ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਸ਼ਾਮ ਚੁਰਾਸੀ ਦੇ ਕੋਲ ਪਿੰਡ ਪੈਂਦਾ ਹੈ ਸੂਸਾਂ। ਉੱਥੇ ਇੱਕ ਸਨਾਤਨ ਮਤ ਦਾ ਡੇਰਾ ਸੀ, ਜਿਹਦੇ ਕਰਤਾ ਧਰਤਾ ਰਹੇ ਨੇ ਪਹਿਲਾਂ ਸ਼ੁਰੂਆਤ ਕਰਨ ਵਾਲੇ ਸਨਾਤਨੀ ਮਤ ਵਿੱਚੋਂ ਬਾਬਾ ਜਵਾਹਰ ਦਾਸ। ਤੇ ਉਸ ਡੇਰੇ ਤੇ ਤਕਰੀਬਨ ਪੰਜ ਛੇ ਸਾਲ ਦਾ ਕਬਜ਼ਾ ਕੀਤਾ ਹੋਇਆ ਸੀ ਬਾਗੜ ਵਿੱਲੇ ਨੇ, ਹਰਨਾਮ ਧੁੰਮੇ ਨੇ, ਟਕਸਾਲ ਦੇ ਮੁਖੀ ਨੇ। ਪਹਿਲਾਂ ਪਿੰਡ ਦੇ ਨਾਲ ਗੱਲਬਾਤ ਚੱਲਦੀ ਰਹੀ ਤੇ ਪਿੰਡ ਦੇ ਕੁਝ ਬੰਦੇ ਇਹ ਟਕਸਾਲੀਆਂ ਨੇ ਖਰੀਦ ਕੇ ਆਪਣੇ ਪੱਖ ਵਿੱਚ ਕਰ ਲਏ ਸੀ ਤੇ ਹਾਈ ਕੋਰਟ ਤੱਕ ਉਹ ਕੇਸ ਗਿਆ। ਲੋਅਰ ਕੋਰਟ ਨੇ ਪਿੰਡ ਵਾਲਿਆਂ ਦੇ ਹੱਕ ਵਿੱਚ ਫੈਸਲਾ ਸੁਣਾ ਦਿੱਤਾ ਕਿ ਹਰਨਾਮ ਸਿੰਘ ਧੁੰਮਾ ਇਸ ਡੇਰੇ ਨੂੰ ਖਾਲੀ ਕਰੇ। ਬਹੁਤ ਵੱਡੀ ਗਿਣਤੀ ਵਿੱਚ ਪੁਲਿਸ ਤਾਇਨਾਤ ਹੈ ਉੱਥੇ, ਕੋਰਟ ਵੱਲੋਂ ਆਰਡਰ ਹੋਏ ਹੋਏ ਨੇ ਔਰ ਪ੍ਰਸ਼ਾਸਨ ਉਹ ਡੇਰਾ ਖਾਲੀ ਕਰਵਾ ਕੇ ਦੇਵੇਗਾ। ਪਿੰਡ ਦੀ ਉਹ ਪ੍ਰਾਪਰਟੀ ਹੈ ਤੇ ਸਨਾਤਨ ਮਤ ਦਾ ਉਹ ਡੇਰਾ ਹੈ। ਮੈਂ ਜਿਹੜੀ ਅੱਜ ਬੇਨਤੀ ਕਰਨੀ ਹੈ, ਥੋੜ੍ਹਾ ਜਿਹਾ ਇਹਨੂੰ ਡੀਪਲੀ ਦੇ ਨਾਲ ਸਮਝਣ ਦੀ ਕੋਸ਼ਿਸ਼ ਕਰਿਓ। ਸਾਡੇ ਦਸ ਗੁਰੂ ਸਾਹਿਬਾਨ ਹੋਏ, ਤੁਸੀਂ ਇੱਕ ਵੀ ਅਸਥਾਨ ਮੈਨੂੰ ਦੱਸ ਦਿਓ ਜਿੱਥੇ ਸਾਡੇ ਗੁਰੂ ਸਾਹਿਬਾਨ ਨੇ ਕਬਜ਼ਾ ਕਰਕੇ ਕੋਈ ਅਸਥਾਨ ਬਣਾਇਆ ਹੋਵੇ, ਔਰ ਜੇ ਕਿਤੇ ਅਸਥਾਨ ਬਣਾਇਆ ਉਹਨੂੰ ਕੀਮਤ ਦੇ ਕੇ ਖਰੀਦਿਆ ਗਿਆ, ਜਾਂ ਕਿਤੇ ਜਿਵੇਂ ਰਾਏ ਬੁਲਾਰ ਸਾਹਿਬ ਵੱਲੋਂ ਬਹੁਤ ਵੱਡੀ ਕਹਿ ਲਈ ਮੁਰੱਬਿਆਂ ਦੇ ਵਿੱਚ ਜ਼ਮੀਨ ਨਾਂ ਕਰਵਾਈ ਗੁਰੂ ਪਾਤਸ਼ਾਹ ਤੋਂ ਖੁਸ਼ ਹੋ ਕੇ। ਬਹੁਤ ਐਸੇ ਸਥਾਨ ਨੇ ਜਿੱਥੇ ਸ਼ਰਧਾਲੂਆਂ ਵੱਲੋਂ ਆਪਣੀ ਸਹਿਮਤੀ ਨਾਲ ਸ਼ਰਧਾ ਦੇ ਤੌਰ ਤੇ ਜ਼ਮੀਨ ਜਾਂ ਕੋਈ ਵਸਤੂ ਭੇਟ ਕੀਤੀ ਗਈ। ਪਰ ਇਤਿਹਾਸ ਵਿੱਚੋਂ ਤੁਸੀਂ ਇੱਕ ਵੀ ਉਹ ਜਗ੍ਹਾ ਦੱਸ ਦਿਓ ਜਿੱਥੇ ਸਾਡੇ ਗੁਰੂ ਸਾਹਿਬਾਨ ਨੇ ਧੱਕੇ ਦੇ ਨਾਲ ਕਬਜ਼ਾ ਕਰਕੇ ਕੋਈ ਧਾਰਮਿਕ ਅਸਥਾਨ ਬਣਾਇਆ ਹੋਵੇ। ਪਰ ਜਿਹੜੇ ਟਕਸਾਲੀ ਹੈ, ਇਹਨਾਂ ਨੂੰ ਸ਼ਰਮ ਕੋਈ ਨਹੀਂ। ਇੱਕ ਪਾਸੇ ਗੁਰੂ ਘਰਾਂ ਦੇ ਵਿੱਚ ਜਦੋਂ ਕਥਾ ਕਰਦੇ ਨੇ, ਹਿੰਦੂ ਮਾੜੇ ਨੇ, ਇਹ ਮੂਤ ਪਾਣੇ ਪੀਣੇ ਨੇ, ਬਹੁਤ ਗੱਲਾਂ ਇਹ ਜਾਣੀ ਕਿ ਧਰਮ ਦੇ ਨਾਂ ਤੇ ਨਫ਼ਰਤ ਫੈਲਾਉਂਦੇ ਆ। ਹੁਣ ਜਿਹੜਾ ਇਹ ਸੂਸਾਂ ਪਿੰਡ ਵਿੱਚ ਡੇਰਾ ਹੈਗਾ, ਇਹ ਸਨਾਤਨ ਮਤ ਦਾ ਡੇਰਾ ਹੈ। ਉਹ ਕਹਿੰਦੇ ਨੇ ਜਿਹੜਾ ਬਾਬਾ ਜਵਾਹਰ ਦਾਸ ਹੋਇਆ ਤੇ ਉਹ ਜਲ ਦੀ ਸੇਵਾ ਕਰਦਾ ਸੀ, ਕੁਛ ਵੀ ਕਰਦਾ ਸੀ, ਜਾਣੀ ਕਿ ਇੱਕ ਫਕੀਰ ਬੰਦਾ ਸੀ ਬੰਦਗੀ ਕਰਨ ਵਾਲਾ, ਉਹਨਾਂ ਦੇ ਨਾਂ ਤੇ ਉਹ ਪਿੰਡ ਵੱਲੋਂ ਡੇਰਾ ਬਣਾਇਆ ਗਿਆ ਸੀ ਔਰ ਡੇਰੇ ਦੀ ਸੇਵਾ ਸੰਭਾਲ ਉਹ ਪਿੰਡ ਵਾਲੇ ਕਰਦੇ ਸੀ। ਤੇ ਇਹ ਜਿਹੜੇ ਸਾਡੇ ਟਕਸਾਲਾਂ ਦੇ ਮੁਖੀ ਨੇ ਜਾਂ ਡੇਰਿਆਂ ਦੇ ਮੁਖੀ ਨੇ, ਇਹ ਲਾਲਚ ਵਸ ਹੋ ਕੇ ਇਹੋ ਜਿਹੇ ਡੇਰਿਆਂ ਤੇ ਕਬਜ਼ਾ ਕਰਕੇ, ਕਿਉਂਕਿ ਇਨਕਮ ਦਾ ਸੋਰਸ ਵੱਡਾ ਹੁੰਦਾ, ਤਾਂ ਕਰਕੇ ਇਹ ਕਬਜ਼ ਹੋ ਜਾਂਦੇ ਆ। ਹੁਣ ਜਿਹੜੀ ਸਾਡੀ ਕੌਮ ਹੈ, ਉਹਨੂੰ ਵੀ ਇਹ ਸੋਚਣ ਦੀ ਲੋੜ ਹੈ ਵੀ ਕੀ ਅਸੀਂ ਇਹ ਸਿੱਖ ਹੋਣ ਦੇ ਨਾਤੇ ਹਿੰਦੂਆਂ ਦੇ ਨਾਲ ਜਾਂ ਸਨਾਤਨੀਆਂ ਦੇ ਨਾਲ ਕੋਈ ਵੈਰ ਵਿਰੋਧ ਖੜਾ ਕਰ ਰਹੇ ਹਾਂ?
ਜਿਹੜਾ ਹੁਸ਼ਿਆਰਪੁਰ ਦਾ ਮੁੰਡਾ ਮੈਨੂੰ ਫੋਨ ਕਰਕੇ ਦੱਸਦਾ, ਰਿੰਕੂ ਥਾਪਰ, ਪੱਤਰਕਾਰ ਹੈ ਬਹੁਤ ਵਧੀਆ, ਤੇ ਉਹ ਕਹਿੰਦਾ ਜੀ ਬੜੇ ਲੰਬੇ ਸਮੇਂ ਤੋਂ ਇਹ ਚਰਚਾ ਚੱਲਦੀ ਸੀ ਵੀ ਸਮਝੌਤਾ ਹੋ ਜੇ, ਇਹ ਡੇਰਾ ਖਾਲੀ ਕਰ ਦੇਣ, ਪਰ ਕਹਿੰਦੇ ਨੇ ਡੇਰਾ ਖਾਲੀ ਕੀਤਾ ਨਹੀਂ। ਤੇ ਹੁਣ ਜਦੋਂ ਕੋਰਟ ਨੇ ਡੰਡਾ ਚਾੜਿਆ ਤੇ ਪੁਲਿਸ ਲਾ ਦਿੱਤੀ ਹੈ ਉੱਥੇ, ਹੁਣ ਡੇਰਾ ਖਾਲੀ ਕਰਾਉਣ ਵਾਸਤੇ ਆਰਡਰ ਹੋਏ ਨੇ। ਮਤਲਬ ਸਾਡੀ ਕੌਮ ਦੇ ਵਿੱਚ ਕੁਝ ਇਹੋ ਜਿਹੇ ਚੌਧਰੀ ਨੇ ਜਿਹੜੇ ਛਿੱਤਰ ਖਾਧੇ ਤੋਂ ਬਿਨਾਂ ਠੀਕ ਨਹੀਂ ਹੁੰਦੇ, ਇਹ ਰੋਜ਼ ਜੁੱਤੀਆਂ ਭਾਲਦੇ ਆ। ਮੈਂ ਪਹਿਲਾਂ ਵੀ ਬਹੁਤ ਵਾਰੀ ਗੱਲ ਕਹੀ ਆ, ਜਦੋਂ ਭਿੰਡਰਾਂਵਾਲੇ ਦੀ ਗੱਲ ਚੱਲਦੀ ਹੈ ਉਦੋਂ ਕਿਤੇ ਨਾ ਕਿਤੇ ਇਹ ਮੰਨਿਆ ਜਾਂਦਾ ਸੀ ਵੀ ਉਹ ਕੌਮ ਲਈ ਕੁਝ ਬੰਦਾ ਕਰਨਾ ਚਾਹੁੰਦਾ ਸੀ, ਉਹਦੇ ਮਨ ਵਿੱਚ ਕੌਮ ਪ੍ਰਤੀ ਦਰਦ ਹੈਗਾ ਸੀ। ਬਹੁਤਾਤ ਵਿੱਚ ਜਦੋਂ ਲੋਕਾਂ ਤੋਂ ਗੱਲ ਸੁਣਦੇ ਆ, ਉਹਦੇ ਪਿੱਛੇ ਤਾਕਤ ਕਿਹੜੀ ਸੀ, ਕਿਹਨੇ ਪਲਾਂਟ ਕੀਤਾ ਸੀ, ਇਹ ਵੀ ਸਾਰਾ ਕੁਝ ਸਾਹਮਣੇ ਆਇਆ। ਪਰ ਸਭ ਤੋਂ ਵੱਧ ਜੇ ਮਿੱਟੀ ਪਟਾਈ ਹੈ ਨਾ ਉਹਦੀ, ਤਾਂ ਜਿਹੜੇ ਬਾਅਦ ਵਿੱਚ ਇਹੋ ਜਿਹੇ ਜੰਮੇ ਨੇ ਉਹਨਾਂ ਨੇ ਪਟਾਈ ਹੈ। ਹੁਣ ਜਿਹੜੇ ਡੇਰੇ ਤੇ ਇਹ ਕਬਜ਼ਾ ਕੀਤਾ ਹੈ, ਇਹ ਡੇਰੇ ਦੇ ਨਾਲ ਜ਼ਮੀਨ ਹੈਗੀ ਹੈ, ਉੱਥੇ ਚੜ੍ਹਾਵਾ ਵਧੀਆ ਚੜ੍ਹਦਾ ਹੈ ਤੇ ਤਕਰੀਬਨ ਕਈ ਪਿੰਡਾਂ ਦੀ ਸ਼ਰਧਾ ਹੈਗੀ ਹੈ ਕਿ ਇਹ ਜਿਹੜਾ ਡੇਰਾ ਹੈ ਅਸੀਂ ਇਹਦੇ ਦੇ ਨਾਲ ਸ਼ਰਧਾ ਰੱਖਦੇ ਹਾਂ, ਸਾਡਾ ਪ੍ਰੇਮ ਬਣਿਆ ਹੋਇਆ। ਮੈਂ ਇੱਥੇ ਬੇਨਤੀ ਕਰ ਦਿੰਦਾ, ਮੈਂ ਸਿੱਖ ਹੋਣ ਦੇ ਨਾਤੇ ਗੱਲ ਕਹਿੰਦਾ ਹੁੰਦਾ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਹਾਂ, ਪਰ ਜੇ ਕੋਈ ਬੰਦਾ ਇਖਲਾਕੀ ਤੌਰ ਤੇ ਕਿਸੇ ਮਜ਼ਹਬ ਨੂੰ, ਕਿਸੇ ਸਥਾਨ ਨੂੰ ਮੰਨਦਾ ਹੈ, ਉਹਦੀ ਮਨਸ਼ਾ ਹੈ, ਉਹਨੂੰ ਆਜ਼ਾਦੀ ਹੈ। ਅਸੀਂ ਕਿਸੇ ਦੇ ਨਾਲ ਧੱਕਾਸ਼ਾਹੀ ਨਹੀਂ ਕਰ ਸਕਦੇ। ਔਰ ਜੇ ਤੁਸੀਂ ਇਹ ਗੁੰਡਾਗਰਦੀ ਕਰਕੇ ਉਹ ਡੇਰੇ ਤੇ ਕਬਜ਼ਾ ਕੀਤਾ ਹੈ ਤਾਂ ਪੂਰੀ ਕੌਮ ਬਦਨਾਮ ਹੁੰਦੀ ਹੈ। ਸਾਡੀ ਕੌਮ ਨੂੰ ਜਰਾਇਮ ਪੇਸ਼ਾ ਕੌਮ ਕਿਉਂ ਕਿਹਾ ਜਾਂਦਾ ਹੈ? ਕਿਉਂਕਿ ਜਦੋਂ ਤੁਸੀਂ ਇਹੋ ਜਿਹੀ ਗੁੰਡਾਗਰਦੀ ਕਰਦੇ ਹੋ, ਮਾਰ ਧਾੜ ਕਰਦੇ ਹੋ, ਤਾਂ ਉਦੋਂ ਇਹ ਟੈਗ ਲੱਗਦਾ ਹੈ। ਤੇ ਨਾਲ ਹੀ ਮੈਂ ਇੱਥੇ ਸ਼੍ਰੋਮਣੀ ਕਮੇਟੀ ਨੂੰ ਬੇਨਤੀ ਕਰਨੀ ਹੈ ਵੀ ਜਿਹੜੇ ਬੰਦੇ ਇਹੋ ਜਿਹੀਆਂ ਘਿਨਾਉਣੀਆਂ ਹਰਕਤਾਂ ਕਰਦੇ ਨੇ, ਉਹਨਾਂ ਨੂੰ ਤੁਸੀਂ ਨੱਥ ਕਿਉਂ ਨਹੀਂ ਪਾਉਂਦੇ? ਅਕਾਲ ਤਖਤ ਤੇ ਬੁਲਾ ਕੇ ਇਹਨਾਂ ਬੰਦਿਆਂ ਨੂੰ ਕਿਉਂ ਨਹੀਂ ਕੋਈ ਇਹੋ ਜਿਹੀ ਸਜ਼ਾ ਸੁਣਾਉਂਦੇ ਵੀ ਤੂੰ ਮੁੜ ਕੇ ਤੁਸੀਂ ਇਹ ਕਬਜ਼ਾਵਾਦ ਵਾਲੀ ਗੱਲ ਨਾ ਕਰੋ? ਤੇ ਨਾਲ ਹੀ ਮੈਂ ਨਾ ਤੁਹਾਨੂੰ ਗੁੰਡਾਗਰਦੀ ਦੀ ਗੱਲ ਦੱਸ ਦਿੰਦਾ, ਜਦੋਂ ਇਹ ਦਰਬਾਰ ਸਾਹਿਬ ਆਉਂਦੇ ਨੇ ਘੱਲੂਘਾਰਾ ਮਨਾਉਣ ਵਾਸਤੇ, ਉਦੋਂ ਇਹਨਾਂ ਨੇ ਇੱਕ ਪੋਸਟ ਪਾਈ, ਪ੍ਰੈਸ ਕਾਨਫਰੰਸ ਕੀਤੀ ਕਿ ਅਸੀਂ ਜਥੇਦਾਰ ਗੜਗੱਜ ਨੂੰ ਕੌਮ ਦੇ ਨਾਂ ਤੇ ਕੋਈ ਸੰਦੇਸ਼ ਨਹੀਂ ਦੇਣ ਦੇਵਾਂਗੇ, ਅਸੀਂ ਕੁਝ ਵੀ ਕਰ ਸਕਦੇ ਹਾਂ। ਉਦੋਂ ਗੁੰਡਾਗਰਦੀ ਕੀਤੀ ਤੇ ਹੁਣ ਜਦੋਂ ਆਰਡਰ ਕਰ ਦਿੱਤਾ ਮਾਨਯੋਗ ਹਾਈ ਕੋਰਟ ਨੇ ਕਿ ਡੇਰਾ ਖਾਲੀ ਕਰੋ, ਫਿਰ ਤੁਹਾਡੇ ਹੁਣ ਯੋਧੇ ਕਿੱਥੇ ਨੇ? ਹੁਣ ਕੋਰਟ ਦੇ ਕਹਿਣ ਦੇ ਮੁਤਾਬਕ ਜੁੱਤੀਆਂ ਖਾ ਕੇ ਵੀ ਤੁਸੀਂ ਡੇਰਾ ਛੱਡੋਗੇ, ਫਿਰ ਹੁਣ ਲੜੋ।
ਤੁਸੀਂ ਜਦੋਂ ਕਹਿੰਦੇ ਸੀ ਕਿ ਭਿੰਡਰਾਂ ਵਾਲਾ ਕਹਿੰਦਾ ਕਿ ਮੈਂ ਤਾਂ ਆਰਮੀ ਦੇ ਟਰੱਕ ਭਰ ਭਰ ਭੇਜੂੰਗਾ, ਸਾਡੇ ਕੋਲ ਸ਼ਕਤੀ ਹੈ, ਸਾਡੇ ਕੋਲ ਅਸਲਾ ਹੈ, ਤੁਸੀਂ ਉਹਨਾਂ ਦੇ ਵਾਰਸ ਹੋ, ਤੇ ਫਿਰ ਹੁਣ ਜਾ ਕੇ ਲਓ ਟੱਕਰ ਅਗਲੇ ਨਾਲ। ਪਤਾ ਹੈ ਵੀ ਪੰਜ ਸੌ ਬੰਦਾ ਪੁਲਿਸ ਦਾ ਲਾਇਆ ਹੋਇਆ, ਜੇ ਕਿਸੇ ਨੇ ਫੈਰ ਮਾਰਤਾ ਉੱਥੇ ਕਿਸੇ ਤੇ ਪਰਚਾ ਨਹੀਂ ਹੋਣਾ, ਧੁਰ ਦੀ ਟਿਕਟ ਕੱਟ ਕੇ ਤੋਰੂ ਅਗਲਾ। ਜਾਣੀ ਕਿ ਗੁੰਡਾਗਰਦੀ ਵੀ ਇਹ ਮਾਤੜ ਲੋਕਾਂ ਤੇ ਕਰਦੇ ਆ। ਪਤਾ ਸੀ ਵੀ ਪਿੰਡ ਵਾਲੇ ਕੁਝ ਬੋਲਣਗੇ ਨਹੀਂ, ਪਿੰਡ ਦੇ ਕੁਝ ਲੋਕਾਂ ਨੂੰ ਨਾਲ ਖਰੀਦ ਕੇ ਰੱਖਿਆ ਹੋਇਆ ਸੀ, ਤੇ ਜਿਹੜੇ ਚਮਚੇ ਹੁੰਦੇ ਨੇ, ਹਾਂਜੀ ਬੱਲੇ ਬੱਲੇ ਹੈ ਜੀ, ਇੱਥੇ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਕਰਤਾ ਜੀ। ਗੁਰੂ ਗ੍ਰੰਥ ਸਾਹਿਬ ਨੂੰ ਤੁਸੀਂ ਕਮਾਈ ਦਾ ਸਾਧਨ ਬਣਾ ਲਿਆ, ਜਿੱਥੇ ਮਰਜ਼ੀ ਪ੍ਰਕਾਸ਼ ਕਰਦੇ ਹੋ ਤੁਸੀਂ। ਸ਼ਰਮ ਨਹੀਂ ਸਾਨੂੰ ਕੋਈ ਆਉਂਦੀ? ਮੈਂ ਬਹੁਤ ਵਾਰੀ ਇਹ ਗੱਲ ਕਹੀ ਹੈ ਵੀ ਸਾਡੀ ਕੌਮ ਨੂੰ ਕਿਸੇ ਬੇਗਾਨੇ ਤੋਂ, ਕਿਸੇ ਗੈਰ ਤੋਂ ਖਤਰਾ ਨਹੀਂ ਹੈਗਾ। ਸਾਡੀ ਕੌਮ ਨੂੰ ਜੇ ਖਤਰਾ ਹੈ ਸਾਡੇ ਆਪਣਿਆਂ ਤੋਂ ਹੈਗਾ। ਕਿ ਪਹਿਲਾਂ ਉਸ ਪਿੰਡ ਵਿੱਚ, ਸੂਸਾਂ ਪਿੰਡ ਦੇ ਵਿੱਚ ਇਹ ਡੇਰੇ ਤੋਂ ਬਿਨਾਂ ਉੱਥੇ ਗੁਰਦੁਆਰਾ ਹੈ ਨਹੀਂ? ਤੁਸੀਂ ਉੱਥੇ ਗੁਰੂ ਸਾਹਿਬ ਦਾ ਪ੍ਰਕਾਸ਼ ਕਰਕੇ ਡੇਰੇ ਤੇ ਕਬਜ਼ਾ ਕਰਕੇ ਇੱਕ ਧੌਂਸ ਜਮਾਉਣ ਲੱਗੇ ਹੋ ਵੀ ਅਸੀਂ ਪ੍ਰਚਾਰ ਕਰਾਂਗੇ। ਅੱਜ ਤੱਕ ਤੁਸੀਂ ਕਿੰਨਾ ਕੁ ਪ੍ਰਚਾਰ ਕਰਤਾ? ਪੰਜਾਬ ਨੂੰ ਨਸ਼ਿਆਂ ਨੇ ਖਾ ਲਿਆ। ਛੇਵਾਂ ਦਰਿਆ ਪੰਜਾਬ ਵਿੱਚ ਨਸ਼ਿਆਂ ਦਾ ਵਗਦਾ, ਗੈਂਗਸਟਰਵਾਦ ਨੇ ਪੰਜਾਬ ਬਰਬਾਦ ਕਰਤਾ, ਫਿਰੌਤੀਆਂ ਲੈ ਲੈ ਕੇ ਬੰਦੇ ਮਾਰੇ ਜਾ ਰਹੇ ਨੇ, ਇੱਥੇ ਬਲਾਤਕਾਰ ਹੋ ਰਹੇ ਨੇ, ਇੱਜ਼ਤਾਂ ਲੁੱਟੀਆਂ ਜਾ ਰਹੀਆਂ ਨੇ। ਤੁਸੀਂ ਪੰਜਾਬ ਦੇ ਵਿੱਚ ਸਿੱਖ ਕਮਿਊਨਿਟੀ ਹੋਣ ਦੇ ਨਾਂ ਤੇ ਕਦੇ ਆਪਣੀ ਪੂਰੀ ਮੈਜੋਰਿਟੀ ਵਿੱਚ ਬਹੁਮਤ ਨਾਲ ਕਦੇ ਸਰਕਾਰ ਨਹੀਂ ਬਣਾ ਸਕਦੇ। ਜੇ ਕਿਤੇ ਬਣਦੀ ਹੈ ਤਾਂ ਉਹ ਚੱਲਦੀ ਨਹੀਂ। ਤੇ ਅਸੀਂ ਕੇਵਲ ਜਲੂਸ ਕੱਢਣ ਵਾਸਤੇ ਰੱਖੇ ਹਾਂ? ਪੂਰੀ ਦੁਨੀਆ ਵਿੱਚ ਦੱਸਣਾ ਚਾਹੁੰਦੇ ਹਾਂ ਵੀ ਅਸੀਂ ਕਬਜ਼ੇ ਕਰਨ ਵਾਲੀ ਕੌਮ ਹਾਂ, ਔਰ ਤੁਸੀਂ ਗੁਰੂ ਸਾਹਿਬ ਦੇ ਕੀਤੇ ਕਰਾਏ ਤੇ ਕਲੰਕ ਲਾਉਂਦੇ ਹੋ। ਕਿਤੇ ਦੱਸੋਗੇ ਇਤਿਹਾਸ ਵਿੱਚ ਵੀ ਇੱਥੇ ਗੁਰੂ ਪਾਤਸ਼ਾਹ ਨੇ ਕੋਈ ਸਥਾਨ ਬਣਾਇਆ, ਉਹ ਤੇ ਕਬਜ਼ਾ ਕੀਤਾ ਹੋਵੇ? ਵੱਡੇ ਵੱਡੇ ਸਥਾਨ ਬਣੇ ਬਣੇ ਨੇ, ਉਹ ਸਥਾਨ ਕੀਮਤ ਦੇ ਕੇ ਗੁਰੂ ਪਾਤਸ਼ਾਹ ਨੇ ਉਹ ਜ਼ਮੀਨਾਂ ਖਰੀਦ ਕੇ ਉੱਥੇ ਸਥਾਨ ਬਣਾਏ ਹੈ। ਤੇ ਤੁਸੀਂ ਇੱਕ ਗੋਲਕ ਦੀ ਖਾਤਰ, ਚਾਰ ਛਿੱਲੜਾਂ ਦੀ ਖਾਤਰ ਕਬਜ਼ਾ ਕਰਕੇ ਇਹ ਸਾਬਤ ਕਰਨਾ ਚਾਹੁੰਦੇ ਹੋ, ਤੇ ਦੂਜੇ ਪਾਸੇ ਤੁਸੀਂ ਵੱਡੀਆਂ ਵੱਡੀਆਂ ਦਲੀਲਾਂ ਦਿੰਦੇ ਹੋ ਕਿ ਅਸੀਂ ਹਿੰਦੂ ਨਹੀਂ ਹੈਗੇ, ਅਸੀਂ ਸਿੱਖ ਹੈਗੇ ਹਾਂ। ਫਿਰ ਤੁਸੀਂ ਸਨਾਤਨ ਮਤ ਦੇ ਡੇਰੇ ਤੇ ਉੱਥੇ ਕਬਜ਼ਾ ਕਿਉਂ ਕੀਤਾ ਜਾ ਕੇ? ਫਿਰ ਜੇ ਇੰਨੀ ਤਾਕਤ ਸੀ, ਫਿਰ ਕੋਰਟ ਕਚਹਿਰੀ ਵਿੱਚ ਜਾਣ ਦੀ ਲੋੜ ਕੀ ਪਈ? ਇੱਕ ਪਾਸੇ ਤੁਸੀਂ ਕਹਿੰਦੇ ਸੰਵਿਧਾਨ ਨੂੰ ਮੰਨਦੇ ਨਹੀਂ, ਤੇ ਦੂਜੇ ਪਾਸੇ ਉਸ ਸੰਵਿਧਾਨ ਦੇ ਅੱਗੇ ਤੁਸੀਂ ਗੋਡੇ ਟੇਕੇ ਆ, ਤੇ ਹੁਣ ਜੁੱਤੀਆਂ ਖਾ ਕੇ ਠੀਕ ਰਹੇ। ਮੈਂ ਬੇਨਤੀ ਕਰਨੀ ਹੈ ਸਿੱਖ ਜਥੇਬੰਦੀਆਂ ਨੂੰ ਔਰ ਸ਼੍ਰੋਮਣੀ ਕਮੇਟੀ ਨੂੰ ਵੀ ਖਾਸ ਕਰਕੇ ਜਿਹੜੇ ਇਹੋ ਜਿਹੇ ਬੰਦੇ ਕੌਮ ਦੇ ਮੱਥੇ ਤੇ ਕਲੰਕ ਲਾਉਂਦੇ ਆ ਟਕਸਾਲੀ ਹੋ ਕੇ, ਇਹਨਾਂ ਨੂੰ ਨੱਥ ਪਾਈ ਜਾਵੇ। ਔਰ ਪਿੰਡ ਸੂਸਾਂ ਦੇ ਜੇ ਲੋਕ ਇਹ ਵੀਡੀਓ ਸੁਣਨਗੇ, ਨੂੰ ਬੇਨਤੀ ਹੈ ਵੀ ਇਹ ਗੁੰਡੇ ਨੇ ਸਿਰੇ ਦੇ, ਸਿੱਖੀ ਬਾਣੇ ਦੇ ਵਿੱਚ ਗੁੰਡਾਗਰਦੀ ਕਰਦੇ ਨੇ। ਜਿਵੇਂ ਨਨਕਾਣਾ ਸਾਹਿਬ ਤੇ ਕਬਜ਼ਾ ਕੀਤਾ ਸੀ ਨਰੈਣੂ ਮਹੰਤਾਂ ਦਾ, ਉਦਾਂ ਦੇ ਇਹ ਨਰੈਣੂ ਮਹੰਤ ਨੇ। ਇਹਨਾਂ ਦੇ ਅੰਦਰ ਕੁਝ ਹੋਰ ਹੈ, ਬਾਹਰ ਕੁਝ ਹੋਰ ਹੈ। ਸ਼ਲਾਘਾਯੋਗ ਕਦਮ ਹੈ ਮਾਨਯੋਗ ਅਦਾਲਤ ਦਾ, ਜੋ ਸੂਸਾਂ ਪਿੰਡ ਦੀ ਪੰਚਾਇਤ ਨੂੰ ਉਹ ਡੇਰੇ ਤੇ ਕਾਬਜ਼ ਹੋਣ ਵਾਸਤੇ ਇੱਕ ਫਤਵਾ ਸੁਣਾਇਆ ਔਰ ਧੁੰਮੇ ਬਾਗੜ ਵਿੱਲੇ ਨੂੰ ਡੇਰਾ ਖਾਲੀ ਕਰਨ ਵਾਸਤੇ ਕਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।